ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਾ, ਹਰ ਹਰ ਕਥਾ ਨਿਰਾਲੀ। ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪਹਿਲਾ। ਧ੍ਰਿਗ ਜੀਵਨ ਦੁਹਾਗਣੀ, ਮੁਠੀ ਦੂਜੈ ਪਾਏ। ਕੱਲਰ ਕੇਰੀ ਕੰਧ ਜਿਉ, ਅਹਨਸ ਕਿਰ ਢਹਿ ਪਾਏ। ਬਿਨ ਸ਼ਬਦੇ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਮੁੰਦੇ ਪਿਰ ਬਿਨ ਕਿਆ ਸ਼ਿੰਗਾਰ, ਤਾਰ ਘਰ ਢੋਈ ਨਾ ਲਹੈ। ਤਰ ਝੂਠ ਖੁਆਰ। ਮੁੰਦੇ ਪਿਰ ਬਿਨ ਕਿਆ ਸ਼ਿੰਗਾਰ, ਤਾਰ ਘਰ ਢੋਈ ਨਾ ਲਹੈ। ਤਰਗੇ ਝੂਠ ਖੁਆਰ। ਰਹਾਉ। ਆਪ ਸੁਜਾਨ ਨਾ ਭੁੱਲਈ, ਸੱਚਾ ਵਡ ਕਿਰਸਾਨ। ਪਹਿਲਾ ਧਰਤੀ ਸਾਧ ਕੈ, ਸਚ ਨਾਮ ਦੇ ਦਾਨ। ਨੌ ਨਿਧ ਉਪਜੇ ਨਾਮ ਏਕ, ਕਰਮ ਪਵੇ ਨਿਸ਼ਾਨ। ਗੁਰ ਕੋ ਜਾਣ ਨ ਜਾਣਈ, ਕਿਆ ਤਿਸ ਚੱਜ ਆਚਾਰ। ਅੰਧੁਲੇ ਨਾਮ ਵਿਸਾਰਿਆ, ਮਨਮੁਖ ਅੰਧ ਗੁਬਾਰ। ਆਵਣ ਜਾਣ ਨ ਚੁਕਈ, ਮਰ ਜਨਮੇ ਹੋਏ ਖੁਆਰ। ਚੰਦਨ ਮੋਲ ਅਨਾਇਆ, ਕੁੰਗੂ ਮਾਂਗ ਸੰਧੂਰ। ਚੋਆ ਚੰਦਨ ਬਹੁ ਕਣਾ, ਪਾਣਾ ਨਾਲ ਕਪੂਰ। ਜੇ ਕੰਤ ਧਨ ਕੰਤ ਨ ਭਾਵਈ, ਤਾਂ ਸਾਡੰਬਰ ਕੂੜ। ਸਭ ਰਸ ਬਾਦ ਹੈ, ਸਭ ਸ਼ਿੰਗਾਰ ਵਿਕਾਰ। ਜਬ ਲਗ ਸ਼ਬਦ ਨ ਭੇਦੀਐ, ਕਿਉ ਸੋਹੈ ਗੁਰਦੁਆਰ। ਨਾਨਕ ਧੰਨ ਸੁਹਾਗਣੀ, ਜਿਨ ਸ਼ਹਿ ਨਾਲ ਪਿਆਰ। ਨਾਨਕ ਧੰਨ ਸੁਹਾਗਣੀ, ਜਿਨ ਸ਼ਹਿ ਨਾਲ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਸਤਿਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਸ੍ਰੀ ਰਾਗ ਮਹੱਲਾ ਪਹਿਲਾ, ਧ੍ਰਿਗ ਜੀਵਨ ਦੁਹਾਗਣੀ ਮੁੱਠੀ ਦੂਜੇ ਪਾਏ। ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਅੰਦਰ ਬਾਹਰੀ ਤੌਰ ਤੇ ਧਰਮਾਂ ਦੇ ਨਾਂ ਤੇ ਕੀਤੇ ਜਾਂਦੇ ਦਿਖਾਵੇ ਦਾ ਖੰਡਨ ਕੀਤਾ ਹੈ ਔਰ ਸੱਚੇ ਧਰਮ ਨੂੰ ਧਾਰਨ ਕਰਨ ਦਾ ਹੁਕਮ ਕੀਤਾ ਹੈ ਕਿ ਪਿਆਰਿਆ, ਜੇ ਸੱਚੀ ਮੁੱਚੀ ਧਰਮ ਦੇ ਗੁਣਾਂ ਨੂੰ ਧਾਰਨ ਕਰੇਗਾ ਤਾਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਸਨਮਾਨ ਮਿਲੇਗਾ, ਤੇ ਜੇ ਬਾਹਰੀ ਤੌਰ ਤੇ ਕਰਮਕਾਂਡੀ ਬਣ ਗਿਆ, ਦੁਨੀਆ ਦੇ ਅੰਦਰ ਤਾਂ ਸ਼ੋਭਾ ਮਿਲ ਜੇਗੀ ਕਿ ਬਾਹਰੀ ਤੌਰ ਤੇ ਲੋਕ ਦਿਖਾਵਾ ਵੇਖ ਕੇ ਕਹਿ ਦੇਣਗੇ ਧਰਮੀ ਹੈ, ਪਰ ਪਰਮਾਤਮਾ ਦੀ ਦਰਗਾਹ ਦੇ ਅੰਦਰ ਉਸ ਪਖੰਡ ਧਰਮ ਦਾ ਕੋਈ ਵੀ ਵਜੂਦ ਨਹੀਂ ਬਚੇਗਾ। ਸੋ ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਇਸ ਸ਼ਬਦ ਦੇ ਰਹਾਉ ਵਾਲੇ ਬੰਦ ਅੰਦਰ ਕਿਰਪਾ ਕਰਦੇ ਨੇ। ਮੁੰਦੇ ਪਿਰ ਬਿਨ ਕਿਆ ਸ਼ਿੰਗਾਰ, ਦਰ ਘਰ ਢੋਈ ਨਾ ਲਹੇ ਦਰਗਹਿ ਝੂਠ ਖੁਆਰ। ਮੁੰਦੇ ਦਾ ਅਰਥ ਹੈ ਮੂਰਖ ਮਨ, ਮੂਰਖ ਮਨੁੱਖ। ਪਾਤਸ਼ਾਹ ਜੀ ਕਹਿੰਦੇ ਜੇ ਪਤੀ ਨਾ ਮਿਲੇ ਤਾਂ ਸ਼ਿੰਗਾਰ ਕਰਨ ਦਾ ਕੋਈ ਲਾਭ ਨਹੀਂ। ਜੋ ਜੀਵ ਇਸਤਰੀ ਪ੍ਰੇਮ ਤੋਂ ਸੱਖਣੀ ਹੈ ਤੇ ਧਾਰਮਿਕ ਉਦਮ ਕਰਮ ਆਦਿ ਕਰੀ ਜਾਂਦੀ ਹੈ, ਉਸ ਦੇ ਅੰਦਰ ਮਾਇਆ ਮੋਹ ਦਾ ਬਹੁਤ ਪ੍ਰਭਾਵ ਹੈ, ਹਉਮੈ ਹੈ। ਉਹ ਪ੍ਰਭੂ ਦੇ ਦਰ ਤੇ ਆਸਰਾ ਨਹੀਂ ਲੈ ਸਕਦੀ, ਕਿਉਂਕਿ ਝੂਠ ਦਾ ਪ੍ਰਭਾਵ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ। ਜੀਵ ਇਸਤਰੀ ਦਾ ਅਰਥ ਹੈ ਜੀਵ ਆਤਮਾ, ਜੋ ਸਾਡੇ ਅੰਦਰ ਦਾ ਸੁਭਾਅ ਹੈ, ਜਿਹਨੂੰ ਆਪਾਂ ਆਤਮਾ ਕਹਿ ਦਿੰਦੇ ਹਾਂ। ਗੁਰੂ ਪਾਤਸ਼ਾਹ ਜੀ ਨੇ ਉਹਨੂੰ ਜੀਵ ਆਤਮਾ, ਜੀਵ ਇਸਤਰੀ ਕਹਿ ਕੇ ਸਾਡੇ ਸਾਹਮਣੇ ਇਹ ਗਿਆਨ ਰੱਖਿਆ ਹੈ। ਤੇ ਮਾਲਕ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਇਨਸਾਨ ਬਾਹਰੀ ਤੌਰ ਤੇ ਤਾਂ ਧਰਮੀ ਹੈ ਪਰ ਅੰਦਰ ਧਰਮ ਦੇ ਗੁਣ ਨਹੀਂ, ਉਹ ਇਨਸਾਨ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ। ਜੋ ਪਾਤਸ਼ਾਹ ਜੀ ਨੇ ਬਾਹਰੀ ਤੌਰ ਤੇ ਕੀਤੇ ਜਾਂਦੇ ਧਰਮ ਕਰਮਾਂ ਦਾ ਖੰਡਨ ਕਰਦੇ ਹੋਏ ਸਮਝਾਇਆ ਸੀ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਬਬੂਖਣ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਣ ਸਬਰਮੰ ਕਰਮੰ, ਸਭ ਫੋਗਟ ਨਿਸ਼ਚੋ ਕਰਮੰ, ਕਹੋ ਨਾਨਕ ਨਿਸ਼ਚੋ ਧਿਆਵੇ, ਬਿਨ ਸਤਿਗੁਰ ਵਾਟ ਨਾ ਪਾਵੇ। ਇਹ ਸਾਰੇ ਸ਼ਲੋਕ ਦੇ ਅੰਦਰ ਪਾਤਸ਼ਾਹ ਜੀ ਨੇ ਬੜੇ ਪਿਆਰ ਦੇ ਨਾਲ ਉਹਨਾਂ ਕਰਮ ਕਾਂਡਾਂ ਦਾ ਜ਼ਿਕਰ ਕੀਤਾ ਹੈ ਜਿਹੜੇ ਧਰਮ ਦੇ ਨਾਂ ਤੇ ਕੀਤੇ ਜਾਂਦੇ ਸਨ। ਸ਼ਾਮਾਂ ਵੇਲੇ, ਸੰਧਿਆ ਵੇਲੇ ਪੰਡਤ ਸੰਧਿਆ ਕਰਦਾ ਹੈ, ਆਰਤੀ ਕਰਦਾ ਹੈ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਪੱਥਰ ਨੂੰ ਪੂਜਦਾ ਹੈ, ਮੂਰਤੀ ਦੀ ਪੂਜਾ ਕਰਦਾ ਹੈ। ਮੁਖ ਝੂਠ ਬਬੂਖਣ ਸਾਰੰ, ਕਹਿੰਦੇ ਮੁਖ ਤੋਂ ਝੂਠ ਬੋਲਦਾ ਏ ਪਰ ਉਸ ਝੂਠ ਨੂੰ ਬੜਾ ਹੀ ਸ਼ਿੰਗਾਰ ਲੈਂਦਾ ਹੈ। ਜਿਵੇਂ ਗਹਿਣੇ ਸ਼ਿੰਗਾਰੇ ਜਾਂਦੇ ਆ ਨਾ, ਇਦਾਂ ਝੂਠ ਨੂੰ ਸ਼ਿੰਗਾਰਦਾ ਹੈ। ਮੁਖ ਝੂਠ ਬਬੂਖਣ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰਗ। ਆਪਣੇ ਕੋਲੇ ਧੋਤੀਆਂ ਵੀ ਰੱਖਦਾ ਹੈ, ਇੱਕ ਸਿਰ ਤੇ ਰੱਖਦਾ, ਇੱਕ ਤੇੜ ਬੰਨ੍ਹਦਾ ਹੈ, ਇੱਕ ਗਲੇ ਵਲੇਟਦਾ ਹੈ। ਤਿੰਨ ਤਿੰਨ ਧੋਤੀਆਂ ਨੇ ਤੇ ਤਿੰਨ ਟਾਈਮ ਤਿੰਨਾਂ ਪਦਿਆਂ ਵਾਲਾ ਗਾਇਤਰੀ ਮੰਤਰ ਉਹ ਜਾਪ ਕਰਦਾ ਹੈ।
ਉਸ ਜਾਪ ਨੂੰ ਕਰਕੇ ਦੂਜਿਆਂ ਨੂੰ ਉਪਦੇਸ਼ ਕਰਦਾ ਹੈ ਕਿ ਤੁਹਾਡੇ ਪਾਪ ਕੱਟੇ ਜਾਣਗੇ, ਆਪ ਕੁਕਰਮਾਂ ਦੇ ਵਿੱਚ ਪੈ ਜਾਂਦਾ ਹੈ। ਸਾਹਿਬ ਕਹਿੰਦੇ ਇਹ ਪੜ੍ਹੇ ਦਾ ਕੋਈ ਲਾਭ ਨਹੀਂ। ਮੁਖ ਝੂਠ ਬਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਏ ਧੋਤੀ ਬਸਤਰ ਕਪਾਟੰ, ਦੋ ਧੋਤੀਆਂ ਰੱਖੀਆਂ ਤੇ ਨਾਲ ਦੀ ਨਾਲ ਗਾਇਤਰੀ ਮੰਤਰ ਨੂੰ ਪੜ੍ਹਿਆ। ਦੋਏ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਕਹਿੰਦੇ ਜੇ ਪ੍ਰਮਾਤਮਾ ਦੇ ਬ੍ਰਹਮ ਦੇ ਕਰਮ ਜਾਣਦਾ ਹੋਵੇ, ਸਭ ਫੋਕਟ ਨਿਸ਼ਚੋ ਕਰਮ, ਕਹਿੰਦੇ ਫਿਰ ਆ ਨਿਸ਼ਚੇ ਜਾਣ ਇਹ ਸਾਰੇ ਫੋਕਟ ਨੇ, ਇਹਨਾਂ ਚੋਂ ਕਿਸੇ ਨੇ ਸਾਥ ਨਹੀਂ ਦੇਣਾ। ਕਹੋ ਨਾਨਕ ਨਿਸ਼ਚੋ ਧਿਆਵੇ, ਬਿਨ ਸਤਿਗੁਰ ਵਾਟ ਨਾ ਪਾਵੇ। ਕਹੋ ਨਾਨਕ ਨਿਸ਼ਚੋ ਧਿਆਵੇ, ਬਿਨ ਸਤਿਗੁਰ ਵਾਟ ਨਾ ਪਾਵੇ। ਕਹਿੰਦੇ ਗੁਰੂ ਦੇ ਗਿਆਨ ਤੋਂ ਬਗੈਰ ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਟਿਕਾਣਾ ਨਹੀਂ ਮਿਲਦਾ। ਤੇ ਜਿਹੜਾ ਇਨਸਾਨ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਕਰਮ ਧਰਮੀ ਕਰਦਾ ਹੈ, ਪਾਤਸ਼ਾਹ ਜੀ ਨੇ ਬਾਣੀ 'ਚ ਕਹਿ ਦਿੱਤਾ, ਕਰਮ ਧਰਮ ਪਾਖੰਡ ਚੋ ਦਿਸੈ, ਤਿਨ ਜਮ ਜਾ ਗਾਤੀ ਲੁਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਪਾਤਸ਼ਾਹ ਜੀ ਕਹਿੰਦੇ ਪਿਆਰਿਆ, ਜੇ ਧਰਮ ਦੇ ਨਾਂ ਤੇ ਕਰਮ ਕਾਂਡ ਹੀ ਕੀਤੇ, ਉਹਨਾਂ ਨਾਲ ਛੁਟਕਾਰਾ ਨਹੀਂ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁੱਟੇ। ਕਹਿੰਦੇ ਪ੍ਰਮਾਤਮਾ ਦੀ ਕੀਰਤੀ ਕਰਿਆ ਕਰ ਲਗਾਤਾਰ, ਦਿਨ ਰਾਤ ਉਹਦੀ ਸਿਫਤੋ ਸਲਾਹ ਕਰਦਿਆਂ ਕਰਦਿਆਂ ਕਿਰਤ ਕਮਾਈ ਕਰ, ਆਪਣੇ ਜੀਵਨ ਨੂੰ ਸੋਹਣਾ ਬਣਾ। ਇੱਕ ਨਿਮਖ ਜਿੰਨਾ ਸਮਾਂ ਵੀ ਜੇ ਤੇਰੀ ਸੁਰਤ ਜੁੜ ਗਈ ਤੇ ਤੇਰਾ ਛੁਟਕਾਰਾ ਹੋ ਜਾਏਗਾ। ਤੇ ਜੇ ਤੇਰੀ ਸੁਰਤ ਨਹੀਂ ਜੁੜੀ, ਬਾਹਰੀ ਤੌਰ ਤੇ ਜਿੰਨੇ ਮਰਜ਼ੀ ਕਰਮ ਕਾਂਡ ਕਰੀ ਜਾ, ਕਹਿੰਦੇ ਫਿਰ ਛੁਟਕਾਰਾ ਕੋਈ ਨਹੀਂ। ਤੇ ਮਾਲਕ ਜੀ ਕਿਰਪਾ ਕਰਦੇ ਨੇ ਕਿ ਜਿੰਨਾ ਚਿਰ ਸ਼ਬਦ ਦੇ ਵਿੱਚ ਸਾਡੀ ਸੁਰਤ ਨਹੀਂ ਲੱਗਦੀ, ਤਦ ਤੱਕ ਬਾਹਰੀ ਤੌਰ ਤੇ ਕਰਮ ਕਾਂਡ ਹੀ ਨੇ। ਮੁੰਦੇ ਫਿਰ ਬਿਨ ਕਿਆ ਸ਼ਿੰਗਾਰ, ਬਗੈਰ ਪਤੀ ਤੋਂ ਕਾਹਦਾ ਸ਼ਿੰਗਾਰ। ਦਰ ਘਰ ਢੋਈ ਨਾ ਲਹੇ, ਫਿਰ ਪਰਮਾਤਮਾ ਦੇ ਦਰ ਤੇ ਢੋਈ ਨਹੀਂ ਮਿਲਦੀ, ਟਿਕਾਣਾ ਨਹੀਂ ਮਿਲਦਾ। ਦਰਗਹਿ ਝੂਠ ਖੁਆਰ, ਕਹਿੰਦੇ ਦਰਗਾਹ ਦੇ ਵਿੱਚ ਝੂਠ ਦਾ ਕੋਈ ਮੁੱਲ ਨਹੀਂ, ਝੂਠ ਨੂੰ ਦਰਕਾਰਿਆ ਹੀ ਜਾਂਦਾ ਹੈ, ਉਹਦਾ ਕੋਈ ਆਸਰਾ ਨਹੀਂ ਬਣਦਾ। ਧ੍ਰਿਗ ਜੀਵਨ ਦੁਹਾਗਣੀ, ਮੁੱਠੀ ਦੂਜੇ ਪਾਏ। ਪਾਤਸ਼ਾਹ ਕਹਿੰਦੇ ਉਹ ਜੀਵਨ ਫਟਕਾਰ ਯੋਗ ਹੈ ਜਿਹੜਾ ਇਨਸਾਨ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਦੀ ਥਾਂ ਤੇ ਕਿਸੇ ਹੋਰ ਦੇ ਚੱਕਰ ਦੇ ਵਿੱਚ ਪੈ ਗਿਆ। ਪਾਤਸ਼ਾਹ ਜੀ ਨੇ ਉਦਾਹਰਨ ਬਾਹਰੀ ਤੌਰ ਤੇ ਦਿੱਤੀ ਹੈ ਕਿ ਜਦੋਂ ਕੋਈ ਜੀਵ ਔਰਤ ਵਿਆਹ ਕਰਵਾ ਲੈਂਦੀ ਏ ਤੇ ਉਹ ਆਪਣੇ ਪਤੀ ਨੂੰ ਛੱਡ ਕੇ ਕਿਸੇ ਹੋਰ ਤੇ ਓਟ ਆਸਰਾ ਰੱਖ ਲਵੇ ਤੇ ਉਹਨੂੰ ਕੋਈ ਸੁਹਾਗਣ ਨਹੀਂ ਕਹਿੰਦਾ, ਉਹਨੂੰ ਦੁਹਾਗਣੀ ਕਹਿੰਦੇ ਨੇ, ਵਿਭਚਾਰਨੀ ਕਹਿੰਦੇ ਨੇ। ਧ੍ਰਿਗ ਜੀਵਨ ਦੁਹਾਗਣੀ ਮੁੱਠੀ ਦੂਜੇ ਭਾਏ। ਕਹਿੰਦੇ ਉਹ ਦੁਹਾਗਣ ਹੈ ਜਿਹੜੀ ਆਪਣੇ ਪਤੀ ਦੇ ਹੁੰਦਿਆਂ ਕਿਸੇ ਹੋਰ ਤੇ ਆਸਰਾ ਰੱਖਦੀ ਹੈ। ਇੱਕ ਅਕਾਲ ਪੁਰਖ ਦੇ ਹੁੰਦਿਆਂ ਕਿਸੇ ਹੋਰ ਦਾ ਆਸਰਾ ਰੱਖਣਾ, ਕਹਿੰਦੇ ਇਹ ਦੂਜੇ ਭਾਅ ਦੇ ਵਿੱਚ ਜਾਣ ਵਾਲੀ ਗੱਲ ਹੈ। ਕੱਲਰ ਕੇਰੀ ਕੰਧ ਜਿਉ ਐਨਸ ਕਿਰਟੈ ਪਾਏ। ਕਹਿੰਦੇ ਕੱਲਰ ਦੀ ਕੰਧ ਪੁਰਾਣੇ ਸਮਿਆਂ ਦੇ ਵਿੱਚ ਕੀਤੀਆਂ ਜਾਂਦੀਆਂ ਸੀ ਮਿੱਟੀ ਦੀਆਂ, ਤੇ ਉਹਨਾਂ ਨੂੰ ਕੱਲਰ ਲੱਗ ਜਾਂਦਾ ਸੀ, ਤੇ ਜਦੋਂ ਕੱਲਰ ਲੱਗ ਜਾਂਦਾ ਸੀ ਉਹ ਫਿਰ ਰੋਜ਼-ਰੋਜ਼ ਕਿਰਦੀ ਰਹਿੰਦੀ ਸੀ ਮਿੱਟੀ, ਤੇ ਕਿਰਦਿਆਂ ਕਿਰਦਿਆਂ ਇੱਕ ਦਿਨ ਨਾਮੋ ਨਿਸ਼ਾਨ ਮਿਟ ਜਾਂਦਾ ਸੀ ਕੰਧ ਦਾ, ਕੰਧ ਖਤਮ ਹੋ ਜਾਂਦੀ ਸੀ। ਕੱਲਰ ਕੇਰੀ ਕੰਧ ਜਿਉ ਐਨਸ ਕਿਰਟੈ ਪਾਏ। ਕਹਿੰਦੇ ਦਿਨ ਰਾਤ ਕਿਰਦਿਆਂ ਕਿਰਦਿਆਂ ਇੱਕ ਦਿਨ ਖਤਮ ਹੋ ਜਾਂਦੀ ਹੈ। ਬਿਨ ਸ਼ਬਦੇ ਸੁਖ ਨਾ ਥੀਏ, ਬਗੈਰ ਸ਼ਬਦ ਤੋਂ, ਬਗੈਰ ਗਿਆਨ ਤੋਂ, ਬਗੈਰ ਸਮਝ ਤੋਂ ਕਿਸੇ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ। ਪਿਰ ਬਿਨ ਦੁੱਖ ਨਾ ਜਾਏ, ਪਰਮਾਤਮਾ ਪਤੀ ਤੋਂ ਬਗੈਰ ਜ਼ਿੰਦਗੀ ਦਾ ਦੁੱਖ ਵੀ ਪਾਸੇ ਨਹੀਂ ਹੁੰਦਾ। ਤੇ ਅਗਲੀ ਉਦਾਹਰਨ ਦੇ ਵਿੱਚ ਪਾਤਸ਼ਾਹ ਜੀ ਨੇ ਪਰਮਾਤਮਾ ਨੂੰ ਕਿਸਾਨ ਦੇ ਨਾਲ ਤਰਜੀਹ ਦਿੱਤੀ ਹੈ। ਆਪ ਸੁਜਾਨ ਨਾ ਭੁੱਲਈ ਸੱਚਾ ਵਡ ਕਿਰਸਾਨ। ਕਹਿੰਦੇ ਪਰਮਾਤਮਾ ਇੰਨਾ ਵੱਡਾ ਕਿਸਾਨ ਹੈ, ਜਿਵੇਂ ਦੁਨੀਆ ਦਾ ਕਿਸਾਨ ਆਪਣੀ ਜ਼ਮੀਨ ਦੇ ਵਿੱਚ ਬੀਜ ਪਾਉਣ ਤੋਂ ਪਹਿਲਾਂ ਉਹਨੂੰ ਬੜੇ ਤਰੀਕੇ ਦੇ ਨਾਲ ਵਾਹੁੰਦਾ ਹੈ, ਵਾਹ ਕੇ ਵੱਤਰ ਦੇਖ ਕੇ ਫਿਰ ਬੀਜ ਪਾਉਂਦਾ ਹੈ ਤੇ ਉਸ ਬੀਜ ਦਾ ਲਾਹਾ ਪ੍ਰਾਪਤ ਹੁੰਦਾ ਹੈ। ਕਹਿੰਦੇ ਇੱਦਾਂ ਹੀ ਪਰਮਾਤਮਾ ਬਹੁਤ ਵੱਡਾ ਕਿਸਾਨ ਹੈ, ਉਹ ਵੀ ਸਾਡੇ ਹਿਰਦੇ ਦੇ ਅੰਦਰ ਨਾ ਬੀਜਣ ਤੋਂ ਪਹਿਲਾਂ ਸਾਡੀ ਇਸ ਧਰਤੀ ਨੂੰ, ਹਿਰਦੇ ਰੂਪੀ ਧਰਤੀ ਨੂੰ ਦੇਖ ਲੈਂਦਾ ਹੈ ਕਿ ਇਹਦੇ ਵਿੱਚ ਸੱਚ ਦਾ ਬੀਜ ਪੈਣਾ ਹੈ ਕਿ ਨਹੀਂ ਪੈਣਾ। ਜਿਨ੍ਹਾਂ ਦੇ ਧਰਤੀ ਵਧੀਆ ਬਣ ਜਾਂਦੀ ਹੈ, ਹਿਰਦਾ ਸਾਫ਼ ਹੋ ਜਾਂਦਾ ਹੈ, ਉਹਨਾਂ ਵਿੱਚ ਉਹ ਸੱਚ ਦਾ ਬੀਜ ਪਾਉਂਦਾ ਏ। ਜੇ ਉਹ ਛੋਟੇ ਹਿਰਦੇ ਵਾਲੇ ਡਰਪੋਕ ਦੇ ਅੰਦਰ ਸੱਚ ਰੱਖ ਦਵੇ ਤੇ ਉਹ ਸੱਚ ਦੀ ਕਦਰ ਭੁਲਾ ਦਿੰਦਾ ਏ, ਉਹ ਕੁਰਾਹੇ ਪੈ ਜਾਂਦਾ ਏ ਤੇ ਸੱਚ ਨੂੰ ਲੋਕ ਮਾੜਾ ਕਹਿਣ ਲੱਗ ਜਾਂਦੇ ਨੇ। ਸਾਹਿਬ ਕਹਿੰਦੇ ਪਿਆਰਿਆ, ਉਹ ਉਹਨਾਂ ਦੇ ਅੰਦਰ ਸੱਚ ਟਿਕਾਉਂਦਾ ਏ ਜਿਹੜੇ ਸੱਚ ਸੰਭਾਲਣ ਦੇ ਯੋਗ ਹੁੰਦੇ ਨੇ। ਆਪ ਸੁਜਾਨ ਨਾ ਭੁੱਲਈ ਸੱਚਾ ਵਡ ਕਰਸਾਨ, ਪਹਿਲਾਂ ਧਰਤੀ ਸਾਧ ਕੈ ਸੱਚ ਨਾਮ ਦੇ ਦਾਨ। ਕਹਿੰਦੇ ਪਹਿਲਾਂ ਉਹ ਐ ਚੰਗੇ ਤਰੀਕੇ ਧਰਤੀ ਸਰੀਰ ਨੂੰ ਵਧੀਆ ਤਰੀਕੇ ਨਾਲ ਕਰ ਲੈਂਦਾ ਹੈ ਤੇ ਫਿਰ ਸੱਚ ਦਾ ਦਾਨ ਦਿੰਦਾ ਏ। ਨੌ ਨਿਧੀ ਉਪਜੇ ਨਾਮ ਏਕ। ਕਹਿੰਦੇ ਫਿਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਅੰਦਰੋਂ ਪੈਦਾ ਹੋਣ ਲੱਗ ਜਾਂਦੀਆਂ ਨੇ ਨਾਮ ਦੇ ਵਿੱਚ ਸੁਰਤ ਜੋੜਨ ਕਰਕੇ। ਨੌ ਨਿਧੀ ਉਪਜੇ ਨਾਮ ਏਕ, ਕਰਮ ਪਵੇ ਨਿਸ਼ਾਨ। ਕਹਿੰਦੇ ਫਿਰ ਉਸ ਪਰਮਾਤਮਾ ਦੀ ਬਖਸ਼ਿਸ਼ ਰਹਿਮਤ ਹੋ ਜਾਂਦੀ ਹੈ ਤੇ ਰਾਹਦਾਰੀ ਮਿਲ ਜਾਂਦੀ ਹੈ। ਆਤਮਾ ਦਾ ਪਰਮਾਤਮਾ ਦੇ ਨਾਲ ਜਦੋਂ ਮਿਲਾਪ ਹੋਣਾ ਹੈ, ਉਹਦੇ ਰਸਤੇ ਦੀ ਰਾਹਦਾਰੀ, ਗੇਟ ਪਾਸ ਮਿਲ ਜਾਂਦਾ ਹੈ। ਗੁਰ ਕੋ ਜਾਣ ਨਾ ਜਾਣਈ, ਕਿਆ ਤਿਸ ਚੱਜ ਆਚਾਰ। ਕਹਿੰਦੇ ਜਿਨ੍ਹਾਂ ਨੇ ਗੁਰੂ ਨੂੰ ਜਾਣਿਆ ਹੀ ਨਹੀਂ, ਸਮਝਿਆ ਹੀ ਨਹੀਂ, ਜਾਣ ਪਛਾਣ ਹੀ ਨਹੀਂ ਕੀਤੀ, ਕਹਿੰਦੇ ਉਹਨਾਂ ਦਾ ਚੱਜ ਆਚਾਰ, ਉਹਨਾਂ ਦਾ ਜੀਵਨ, ਉਹਨਾਂ ਦਾ ਕਰੈਕਟਰ ਉੱਚਾ ਨਹੀਂ ਹੁੰਦਾ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਨੂੰ ਮਿਲ ਕੇ ਹੀ ਆਚਰਣ ਉੱਚਾ ਹੋਣਾ ਹੈ, ਜੀਵਨ ਜਿਉਣ ਦਾ ਤਰੀਕਾ ਮਿਲਣਾ ਹੈ। ਪਰ ਜਿਨ੍ਹਾਂ ਨੇ ਗੁਰੂ ਨੂੰ ਪਾਇਆ ਹੀ ਨਹੀਂ, ਸਮਝਿਆ ਹੀ ਨਹੀਂ, ਸਾਹਿਬ ਕਹਿੰਦੇ ਉਹਨਾਂ ਦਾ ਆਚਰਣ ਉੱਚਾ ਨਹੀਂ। ਅੰਧਲੇ ਨਾਮ ਵਿਸਾਰਿਆ, ਮਾਇਆ ਦੇ ਵਿੱਚ ਅੰਨੇ ਹੋਏ ਨੇ, ਨਾਮ ਵਿਸਾਰ ਦਿੱਤਾ। ਮਨਮੁਖ ਅੰਧ ਗੁਬਾਰ, ਮਨਮੁਖ ਦਾ ਹਨੇਰੇ ਦੇ ਨਾਲ ਪਿਆਰ ਹੋ ਗਿਆ, ਅਗਿਆਨਤਾ ਦੇ ਨਾਲ ਉਹਨੇ ਪਿਆਰ ਪਾ ਲਿਆ। ਆਵਣ ਜਾਣ ਨ ਚੁਕਾਈ, ਮਰ ਜਨ ਜਨਮੇ ਹੋਏ ਖਵਾਰ। ਕਹਿੰਦੇ ਆਉਣਾ ਜਾਣਾ ਜੰਮਣ ਮਰਨਾ ਉਹਦਾ ਖਤਮ ਨਹੀਂ ਹੋਇਆ, ਉਹ ਵਾਰ-ਵਾਰ ਜੰਮਦਾ ਹੈ ਤੇ ਵਾਰ-ਵਾਰ ਮਰਦਾ ਹੈ, ਖੁਆਰ ਹੋ ਰਿਹਾ ਹੈ। ਚੰਦਨ ਮੋਲ ਅਣਾਇਆ, ਹੁਣ ਫੇਰ ਉਦਾਹਰਨ ਉਸ ਔਰਤ ਦੀ ਦਿੱਤੀ ਹੈ ਜਿਹਦੀ ਆਪਣੇ ਪਤੀ ਦੇ ਨਾਲ ਸਾਂਝ ਤਾਂ ਪੱਕੀ ਬਣੀ ਨਹੀਂ, ਪਿਆਰ ਤਾਂ ਪਿਆ ਨਹੀਂ, ਪਰ ਬਾਹਰੀ ਤੌਰ ਤੇ ਸ਼ਿੰਗਾਰ ਬਹੁਤ ਕਰਦੀ ਹੈ। ਚੰਦਨ ਮੋਲ ਅਣਾਇਆ, ਕਹਿੰਦੇ ਚੰਦਨ ਮੁੱਲ ਮੰਗਾ ਲਿਆ। ਕੁੰਗੂ ਮੰਗ ਸੰਧੂਰ, ਅਤਰ ਵੀ ਮੰਗਾ ਲਿਆ, ਸੰਧੂਰ ਵੀ ਮੰਗਾ ਲਿਆ ਤੇ ਆਪਣੇ ਵਾਲਾਂ ਨੂੰ ਵਾਹ ਕੇ ਚੀਰ ਵੀ ਕੱਢ ਲਿਆ ਸੰਧੂਰ ਲਾਉਣ ਵਾਸਤੇ। ਚੋਆ ਚੰਦਨ ਬੌਕਣਾ, ਕਹਿੰਦੇ ਬਹੁਤ ਸੁਗੰਧੀਆਂ ਵੀ ਪ੍ਰਾਪਤ ਕਰ ਲਈਆਂ, ਲੈ ਆਂਦੀਆਂ। ਪਾਣਾ ਨਾਲ ਕਪੂਰ, ਪਾਨ ਵੀ ਮੰਗਾ ਲਈ, ਕਪੂਰ ਵੀ ਮੰਗਾ ਲਿਆ। ਜੇ ਕੰਤ ਜੇ ਧਨ ਕੰਤ ਨ ਭਾਵਈ, ਕਹਿੰਦੇ ਜੇ ਇੰਨਾ ਕੁਝ ਕਰਨ ਦੇ ਬਾਵਜੂਦ ਪਰਮਾਤਮਾ ਪਤੀ ਖੁਸ਼ ਨਹੀਂ ਹੋਇਆ, ਜੇ ਧਨ ਕੰਤ ਨ ਭਾਵਈ, ਜੇ ਪਰਮਾਤਮਾ ਨੂੰ ਧਨ ਨੂੰ ਕੰਤ ਨੂੰ ਚੰਗੀ ਨਹੀਂ ਲੱਗੀ ਇਹ ਜੀਵ ਆਤਮਾ, ਤਾਂ ਸਭ ਅਡੰਬਰ ਕੂੜ, ਕਹਿੰਦੇ ਫਿਰ ਸਾਰਾ ਕੁਝ ਵਿਅਰਥ ਗਿਆ, ਇਹ ਕੂੜਾ ਹੀ ਹੈ, ਇਹਦੇ ਵਿੱਚੋਂ ਸੁੱਖ ਨਹੀਂ ਨਿਕਲਿਆ। ਇੱਦਾਂ ਹੀ ਅੱਜ ਹੋ ਰਿਹਾ ਹੈ ਭਾਗਾਂ ਵਾਲਿਓ। ਬਾਹਰੋਂ ਪੰਜ ਕਕਾਰੀ ਵਰਦੀ ਵੀ ਪਾ ਲਈ, ਖੰਡੇ ਬਾਟੇ ਦੀ ਪੌਲ ਛਕ ਲਈ, ਪਰ ਕਰਮ ਸਾਰੇ ਉਹੀ ਕਰੀ ਜਾਂਦੇ ਨੇ ਜਿਨ੍ਹਾਂ ਤੋਂ ਗੁਰੂ ਨਾਨਕ ਪਾਤਸ਼ਾਹ ਵਰਜਿਆ ਹੈ। ਕੋਈ ਪਾਣੀ 'ਚ ਬੇੜੇ ਰੋੜਦਾ ਫਿਰਦਾ ਏ, ਪਾਣੀ ਦੇ ਵਿੱਚ ਨਾਰੀਅਲ ਰੋੜਦਾ ਫਿਰਦਾ ਏ, ਕੋਈ ਘਰ ਦੇ ਵਿੱਚੋਂ ਰੱਖਾਂ ਕੱਢ ਕੇ ਰੋੜਦਾ ਫਿਰਦਾ ਹੈ, ਤੇ ਕੋਈ ਜਾ ਕੇ ਆਪਣੇ ਟਿੱਕੇ ਲਵਾਉਂਦਾ ਫਿਰਦਾ ਏ, ਕੋਈ ਤੀਰਥ ਨਹਾਉਂਦਾ ਫਿਰਦਾ ਹੈ।
ਕੋਈ ਜਾ ਕੇ ਕੁੰਭ ਤੇ ਨਹਾਉਂਦਾ ਫਿਰਦਾ ਹੈ ਤੇ ਕਹਿੰਦੇ ਸਾਨੂੰ ਗੁਰੂ ਨੇ ਰੋਕਿਆ ਨਹੀਂ ਤੀਰਥਾਂ ਤੇ ਜਾਣੋ। ਪਾਤਸ਼ਾਹ ਜੀ ਕਹਿੰਦੇ ਭਲਿਆ ਫਿਰ ਤੂੰ ਗੁਰੂ ਦਾ ਹੋਇਆ ਹੀ ਕਦੋਂ ਹੈ? ਤੂੰ ਗੁਰੂ ਦੀ ਸੁਣੀ ਕਦੋਂ ਹੈ? ਜੇ ਸੁਣੀ ਹੁੰਦੀ, ਬਾਣੀ ਪੜ੍ਹੀ ਹੁੰਦੀ ਗੁਰੂ ਗ੍ਰੰਥ ਸਾਹਿਬ ਦੀ, ਫਿਰ ਪਤਾ ਲੱਗਦਾ। ਪੜ੍ਹੀ ਤੇ ਕੁਝ ਹੋਰ ਹੀ ਗ੍ਰੰਥ ਜਾਂਦੇ ਨੇ ਤੇ ਉਹਦੇ ਚੋਂ ਕਿੱਥੋਂ ਪਤਾ ਲੱਗਣਾ ਸੱਚ ਦਾ? ਸੱਚ ਦੀ ਬਾਣੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ, ਜਿਹਦੇ ਵਿੱਚ ਸੱਚ ਹੈ, ਜਿਹੜਾ ਗੁਰੂ ਨੇ ਆਪ ਪ੍ਰਕਾਸ਼ ਕਰਕੇ, ਆਪ ਲਿਖਾ ਕੇ, ਆਪ ਸਾਨੂੰ ਤਾਬਿਆ ਬਿਠਾ ਕੇ ਕਿਹਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਸਾਹਿਬ ਹੈ। ਬਾਕੀ ਜਿਹਨੂੰ ਮਰਜ਼ੀ ਕੋਈ ਪੜ੍ਹੇ, ਪਰ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਇਹਦੇ ਤੋਂ ਬਗੈਰ ਹੋਰ ਕੋਈ ਗੁਰੂ ਨਹੀਂ। ਪਰ ਜਿੰਨਾ ਚਿਰ ਇਹਨੂੰ ਪੜ੍ਹਨਾ ਨਹੀਂ ਤਦ ਤੱਕ ਫਿਰ ਅਡੰਬਰ ਹੀ ਕਰਦੇ ਨੇ, ਕੂੜ ਹੀ ਕਰਦੇ ਨੇ, ਧਾਰਮਿਕ ਬਾਣਾ ਪਾ ਲਿਆ, ਨਿਹੰਗ ਬਣ ਗਏ, ਜਾ ਕੇ ਹਵਨ ਕਰੀ ਜਾਂਦੇ ਨੇ, ਪਤਾ ਨਹੀਂ ਕੀ ਕੁਝ ਕਰੀ ਜਾਂਦੇ ਨੇ। ਫਿਰ ਇੰਨੇ ਸਿਰ ਫਿਰੇ ਨੇ ਕਿ ਜਥੇਦਾਰਾਂ ਨੂੰ ਵੀ ਚੈਲੰਜ ਕਰਦੇ ਫਿਰਦੇ ਨੇ, ਵੰਗਾਰਦੇ ਫਿਰਦੇ ਨੇ। ਇਹੋ ਜਿਹੇ ਸਾਡੇ ਭੋਲੇ ਸਿੱਖ ਜਿਹੜੇ ਉਹਨਾਂ ਲੋਕਾਂ ਨੂੰ ਰੋਕਣ ਦੀ ਥਾਂ ਤੇ ਹੱਲਾਸ਼ੇਰੀ ਦਿੰਦੇ ਨੇ। ਉਹ ਤਖਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੰਗਾਰ ਕਰਦੇ ਨੇ, ਨਾ ਕਿ ਗੜਗੱਜ ਸਿੰਘ ਨੂੰ ਕਰਦੇ ਨੇ। ਸਾਡੀ ਹਾਸੋਹੀਣਤਾ ਵਧੀ ਪਈ ਹੈ। ਅਸੀਂ ਬੰਦਿਆਂ ਨੂੰ ਦੇਖਣ ਲੱਗ ਪਏ ਆਪਣੇ ਜਥੇਦਾਰਾਂ ਦੀ ਥਾਂ ਤੇ। ਅਸੀਂ ਆਪਣੇ ਅਹੁਦੇ ਨੂੰ, ਆਪਣੇ ਤਖਤ ਨੂੰ ਭੁੱਲਣ ਲੱਗ ਪਏ, ਇਸੇ ਕਰਕੇ ਅਗਲੇ ਮਜ਼ਾਕ ਬਣਾ ਰਹੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਅਕਲ ਬਖਸ਼ਿਸ਼ ਕਰਨ, ਸਮਝ ਬਖਸ਼ਿਸ਼ ਕਰਨ। ਸਾਹਿਬ ਜੀ ਕਹਿੰਦੇ ਜੇ ਗੁਰੂ ਨਾਲ ਪਿਆਰ ਨਹੀਂ ਨਾ ਪਿਆ ਤੇ ਬਾਹਰੀ ਤੌਰ ਤੇ ਤੇਰੇ ਪਿਆਰ ਵੀ ਪ੍ਰਵਾਨ ਨਹੀਂ ਹੋਣੇ। ਜੇ ਬਾਣੀ ਦੇ ਨਾਲ ਪਿਆਰ ਨਹੀਂ ਪਿਆ, ਗੁਰੂ ਦੀ ਮੱਤ ਨਹੀਂ ਲਈ। ਸਭ ਰਸ ਭੋਗਣ ਬਾਦ ਹੈ ਸਭ ਸ਼ਿੰਗਾਰ ਵਿਕਾਰ। ਕਹਿੰਦੇ ਜਿੰਨੇ ਮਰਜ਼ੀ ਰਸ ਭੋਗ ਲਾ, ਜਿੰਨੇ ਮਰਜ਼ੀ ਸ਼ਿੰਗਾਰ ਕਰ ਲਾ, ਜਬ ਲਗ ਸ਼ਬਦ ਨਾ ਭੇਦੀਏ, ਜਿੰਨਾ ਚਿਰ ਸ਼ਬਦ ਦੇ ਨਾਲ ਪਿਆਰ ਨਹੀਂ ਪਿਆ, ਕਿਉ ਸੋਹੇ ਗੁਰਦੁਆਰ, ਕਹਿੰਦੇ ਓਨਾ ਚਿਰ ਗੁਰੂ ਦੇ ਦਵਾਰ ਤੇ ਪ੍ਰਵਾਨ ਨਹੀਂ ਹੋਣਾ। ਨਾਨਕ ਧੰਨ ਸੁਹਾਗਣੀ ਜਿਨ ਸ਼ਹਿ ਨਾਲ ਪਿਆਰ। ਪਾਤਸ਼ਾਹ ਕਹਿੰਦੇ ਉਹ ਭਾਗਾਂ ਵਾਲੀ ਜੀਵ ਆਤਮਾ ਹੈ, ਮੁਬਾਰਕ ਹੈ ਜਿਹਦਾ ਪ੍ਰਭੂ ਪਤੀ ਦੇ ਨਾਲ, ਪਰਮਾਤਮਾ ਦੇ ਨਾਲ ਪਿਆਰ ਪੈ ਗਿਆ ਤੇ ਉਹਦੇ ਪਿਆਰ ਦੇ ਵਿੱਚ ਭਿੱਜ ਕਰਕੇ ਸਾਰਾ ਜੀਵਨ ਪਰਮਾਤਮਾ ਦੇ ਰਜਾ ਦੇ ਵਿੱਚ ਚੱਲ ਕੇ ਬਤੀਤ ਕਰਨ ਲੱਗ ਪਏ। ਕਹਿੰਦੇ ਉਹਨਾਂ ਦਾ ਪ੍ਰਵਾਨ ਹੈ। ਤੇ ਜਿਨ੍ਹਾਂ ਨੇ ਪਰਮਾਤਮਾ ਨੂੰ ਵੀ ਮੰਨ ਲਿਆ ਆਤਮਾ ਹੈ, ਗੁਰੂ ਨੂੰ ਵੀ ਮੰਨ ਲਿਆ ਕਿ ਗੁਰੂ ਹੈ, ਪਰ ਗੁਰੂ ਦੀ ਮੰਨੀ ਕੋਈ ਨਹੀਂ, ਸਿਧਾਂਤ ਤੇ ਪਹਿਰਾ ਕੋਈ ਨਹੀਂ ਦਿੱਤਾ, ਸਾਹਿਬ ਕਹਿੰਦੇ ਉਹ ਖੁਆਰ ਹੁੰਦੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।